ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਨੂੰ ਪਤਾ ਜੀ, ਸੇਵਾ ਚੱਲ ਰਹੀ ਹੈ ਜੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ। ਔਰ ਇਹ ਗੁਰਜੀਤ ਸਿੰਘ ਜੀ ਨੇ ਜੀ, ਜਿਨ੍ਹਾਂ ਦਾ 6 ਕਿੱਲੇ ਰਕਬਾ ਜੀ, ਜਿਹੜਾ ਬਿਲਕੁਲ ਹੀ ਰੇਗਿਸਤਾਨ ਬਣ ਗਿਆ ਜੀ ਹੜ੍ਹ ਦੇ ਨਾਲ। ਔਰ ਅੱਜ ਉਰੇ ਟਰੈਕਟਰ ਚੱਲ ਰਹੇ ਨੇ, ਤੁਸੀਂ ਸਾਡੇ ਪਿੱਛੇ ਟਰੈਕਟਰ ਦੇਖ ਰਹੇ ਹੋ ਜੀ। ਇਹ ਜਿਹੜਾ ਖੇਤ ਆ, ਆਪਾਂ ਗੁਰਜੀਤ ਸਿੰਘ ਜੀ ਨਾਲ ਗੱਲ ਕਰਦੇ ਹਾਂ ਜੀ। ਵੀਰ ਜੀ, ਇਹ ਤੁਸੀਂ ਦੱਸਿਓ ਤੁਹਾਡਾ ਖੇਤ ਕਿੰਨਾ ਤੇ ਕੀ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਮੇਰਾ 6 ਕਿੱਲੇ ਜਗ੍ਹਾ ਹੈ ਜੀ। 6 ਕਿੱਲੇ ਜਗ੍ਹਾ ਦੇ ਵਿੱਚ ਸਾਰੇ ਪਾਸੇ ਤੁਸੀਂ ਦੇਖ ਲਓ, 5-5 ਫੁੱਟ ਜਿਹੜੀ ਹੈਗੀ ਹੈ ਰੇਤਾ ਚੜ੍ਹੀ ਹੋਈ ਹੈ। ਤੇ ਬਾਬਾ ਜੀ ਦੀ ਬਹੁਤ ਅਪਾਰ ਕਿਰਪਾ, ਇਹਨਾਂ ਦੀ ਕਿਰਪਾ ਨਾਲ ਜਿਹੜਾ ਸਾਡੇ ਖੇਤ ਸਾਫ਼ ਹੋ ਰਹੇ ਨੇ ਤੇ ਜਿਹੜਾ ਅਸੀਂ ਸਾਡੇ ਵਾਹੀ ਯੋਗ ਜਿਹੜੇ ਬਣ ਜਾਣਗੇ ਤੇ ਜਿਹੜੀ ਅਸੀਂ ਕਣਕ ਬੀਜ ਸਕਾਂਗੇ। ਨਹੀਂ ਤਾਂ ਅਸੀਂ ਕਦੀ ਸੋਚਿਆ ਨਹੀਂ ਸੀ ਵੀ ਸਾਡੀ ਜਿਹੜੇ ਆ ਇੰਨੀ ਰੇਤਾ ਅਸੀਂ ਕਿੱਥੇ ਸੁੱਟਾਂਗੇ। ਤੇ ਇਹ ਪਾਲ ਜੀ ਦੀ, ਬਾਬਾ ਜੀ ਦੀ ਕਿਰਪਾ ਨਾਲ ਸਾਡੇ ਰੇਤਾ ਹੌਲੀ ਹੌਲੀ ਸਾਫ਼ ਹੋ ਰਹੀ ਹੈ। ਅਸੀਂ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਰਨੇ ਆ, ਜਿਹੜਾ ਇਹ ਸਾਡੇ ਸਵੇਰ ਤੋਂ ਟਰੈਕਟਰ ਲੱਗੇ ਆ ਤੇ ਇਹਨਾਂ ਸਾਨੂੰ ਵਾਅਦਾ ਕੀਤਾ ਵੀ ਤੁਹਾਨੂੰ ਕਣਕ ਬਿਜਾ ਕੇ ਦੇਵਾਂਗੇ, ਤੁਹਾਨੂੰ ਖੇਤਾਂ ਦੇ ਤੁਹਾਨੂੰ ਬੀਜ ਤੇ ਖਾਦ ਸਮੇਤ ਤੁਹਾਨੂੰ ਦੇ ਕੇ ਤੁਹਾਡੀ ਖੇਤ ਬਿਜਾ ਕੇ ਫਿਰ ਤੁਹਾਡੇ ਕੋਲ ਇੱਥੋਂ ਜਾਵਾਂਗੇ। ਓਨਾ ਚਿਰ ਤੁਹਾਨੂੰ ਭਰਾਵਾਂ ਨੂੰ ਅਸੀਂ ਉਂਝ ਨਹੀਂ ਛੱਡ ਕੇ ਜਾਂਦੇ, ਵਾਹੀ ਯੋਗ ਜ਼ਮੀਨ ਤੁਹਾਡੀ ਬਣਾ ਕੇ ਜਾਵਾਂਗੇ।
ਬਾਕੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਜੀ, ਇੱਥੇ ਬਹੁਤ ਵੀਰ ਨੇ ਜੀ ਇਦਾਂ ਦੇ ਜਿਨ੍ਹਾਂ ਦੀ ਪੈਲੀ ਬਰਬਾਦ ਹੋਈ ਆ। ਸਾਰਿਆਂ ਦੀ ਪੈਲੀ ਵਾਢਾ ਲਾ ਪੱਧਰ ਹੁੰਦੀ ਜਾ ਰਹੀ ਹੈ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ। ਕੋਈ 1 ਕਿੱਲੇ, ਕੋਈ 2 ਕਿੱਲੇ, ਕੋਈ 4 ਕਿੱਲੇ, ਐਦਾਂ ਟਰੈਕਟਰ ਆਪਣੇ ਪਿੱਛੇ ਚੱਲ ਰਹੇ ਨੇ ਜੀ। ਤੇ ਤੁਸੀਂ ਸਾਨੂੰ ਸਹਿਯੋਗ ਕਰਦੇ ਜਾਇਓ ਜੀ ਟਰੈਕਟਰਾਂ ਦਾ ਜੀ। ਤੇ ਟਰੈਕਟਰਾਂ ਦੀ ਜਿਹੜੀ ਸਖਤ ਜ਼ਰੂਰਤ ਆ ਜੀ। ਦੂਜੀ ਜ਼ਰੂਰਤ ਜਿਹੜੀ ਹੈਗੀ ਆ ਜੀ, ਤੁਸੀਂ ਸਾਡੇ ਕੋਲੇ ਆ ਕੇ ਦੇਖੋ ਜੀ ਇੱਕ ਵਾਰੀ। ਸਾਨੂੰ ਡੀਏਪੀ ਦੀ ਬਹੁਤ ਕਮੀ ਆਈ ਹੈ ਜੀ। ਇਹ 350 ਕਿੱਲਾ ਤਾਂ ਰੇਤ ਵਾਲਾ ਜੀ, ਅਤੇ ਜਿਹੜਾ ਤਿੰਨ ਪਿੰਡਾਂ ਦਾ ਜਿੰਨਾ ਰਕਬਾ ਉਹ ਸਾਰਾ ਬੀਜਿਆ ਵੀ ਜਾਣਾ ਜੀ। ਅਸੀਂ ਤਿੰਨੇ ਪਿੰਡਾਂ ਦਾ ਜਿਹੜਾ ਕਾਰਜ ਹੌਲੀ ਹੌਲੀ ਕਰਕੇ ਨਿਬੇੜੀ ਜਾ ਰਹੇ ਹਾਂ ਜੀ। ਤੁਸੀਂ ਸਹਿਯੋਗ ਕਰਦੇ ਜਾਇਓ ਡੀਜ਼ਲ ਟਰੈਕਟਰਾਂ 'ਚ, ਔਰ ਆ ਕੇ ਜ਼ਰੂਰ ਦੇਖੋ ਖੇਤ 'ਚ, ਕਿਉਂਕਿ ਇਹ ਪਹਾੜ ਏ ਬਣੇ ਪਏ ਨੇ ਜੀ। ਇਹ ਤੁਹਾਡੇ ਸਾਥ ਨਾਲ ਇਹ ਜਿਹੜਾ ਪੂਰੇ ਹੋਣਗੇ ਜੀ, ਤੁਹਾਡੇ ਸਾਥ ਨਾਲ ਇਹ ਪੱਧਰ ਹੋਣਗੇ। ਤੁਸੀਂ ਸਪੋਰਟ ਕਰਦੇ ਜਾਇਓ ਜੀ। ਅਸੀਂ ਤਰਨਤਾਰਨ ਸਾਹਿਬ ਇਲਾਕੇ 'ਚ ਹਾਂ ਜੀ, ਤੇ ਸਾਡਾ ਟਿਕਾਣਾ ਹੈਗਾ ਜੀ ਪਿੰਡ ਤੂਤ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਅਸੀਂ ਤੂਤ ਪਿੰਡ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੇ ਹਾਂ ਜੀ। ਆਪ ਜੀ ਸਾਨੂੰ ਉੱਥੇ ਆ ਕੇ ਜ਼ਰੂਰ ਮਿਲੋ, ਸਹਿਯੋਗ ਜ਼ਰੂਰ ਕਰੋ, ਤਾਂ ਜੋ ਆਪਾਂ ਮਹੀਨੇ ਕੁ ਦੇ ਵਿੱਚ, ਮਹੀਨਾ ਡੇਢ ਮਹੀਨਾ ਹਜੇ ਹੋਰ ਟਰੈਕਟਰ ਚੱਲਣਗੇ। ਜਿਹੜੇ ਨੌਜਵਾਨ ਟਰੈਕਟਰ ਲੈ ਕੇ ਆਉਣਾ ਚਾਹੁੰਦੇ ਨੇ, ਉਹ ਜ਼ਰੂਰ ਸੰਪਰਕ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।